ਜਿਹੜਾ ਮਰਦ ਆ, ਇਹ ਪੂਰੀ ਦੁਨੀਆ ਦੇ ਵਿੱਚ ਚੌੜਾ ਸੀਨਾ ਲੈ ਕੇ ਘੁੰਮਦਾ, ਪਰ ਜਦੋਂ ਪਤਨੀ ਦੇ ਪੱਖ ਦੇ ਵਿੱਚ ਬੋਲਣ ਦੀ ਵਾਰੀ ਆਉਂਦੀ ਆ ਤਾਂ ਆਪਣੇ ਬੁੱਲ੍ਹਾਂ ਨੂੰ ਸੀ ਲੈਂਦਾ। ਸਾਰੀਆਂ ਪਤਨੀਆਂ ਮਾੜੀਆਂ ਨਹੀਂ ਹੁੰਦੀਆਂ। ਕਈ ਵਾਰ ਕਈ ਲੋਕ ਜਦੋਂ ਪਤਨੀ ਸਹੀ ਹੁੰਦੀ ਆ, ਉਦੋਂ ਵੀ ਉਹਦੇ ਪੱਖ 'ਚ ਬੋਲਣ ਤੋਂ ਗੁਰੇਜ਼ ਕਰਦੇ ਨੇ। ਕਿੰਨਾ ਕਠੋਰ ਹੋਵੇਗਾ ਉਹ ਵਿਅਕਤੀ ਜਿਸ ਨੇ ਔਰਤ ਦੇ ਹੰਝੂਆਂ ਨੂੰ ਨਹੀਂ ਸਮਝਿਆ, ਜਿਹਨੇ ਔਰਤ ਦੀ ਕਦਰ ਨਹੀਂ ਕੀਤੀ, ਉਹਦਾ ਦਿਲ ਕਿੰਨਾ ਕਠੋਰ ਹੋਵੇਗਾ। ਕਿੰਨਾ ਖੁਸ਼ਕਿਸਮਤ ਹੋਵੇਗਾ ਉਹ ਵਿਅਕਤੀ ਜਿਸ ਦੇ ਲਈ ਇੱਕ ਔਰਤ ਰੋਈ ਹੋਵੇਗੀ। ਜੇ ਸਹੁਰਾ ਮੰਨੇ ਸੱਸ ਦੀ, ਜਵਾਈ ਮੰਨੇ ਧੀ ਦੀ, ਤਾਂ ਕਹਿੰਦੇ ਬਾਹਲੇ ਚੰਗੇ ਨੇ। ਜੇ ਪੁੱਤ ਮੰਨੇ ਨੂੰਹ ਦੀ, ਤਾਂ ਕਹਿੰਦੇ ਵੀ ਇਹ ਤਾਂ ਡਰਦਾ, ਇਹ ਤਾਂ ਆਪਣੇ ਘਰ ਵਾਲੀ ਤੋਂ ਬਾਹਲਾ ਹੀ ਡਰਦਾ, ਐਦਾਂ ਕਹਿੰਦੇ ਨੇ। ਵਾਹ ਓਏ ਰੱਬਾ, ਦੁਨੀਆਦਾਰੀ ਦੀ ਸਮਝ ਨਹੀਂ ਆਉਂਦੀ। ਵਿਆਹੀ ਹੋਈ ਕੁੜੀ ਦਾ ਚਿਹਰਾ ਦੱਸ ਦਿੰਦਾ ਕਿ ਉਸ ਦਾ ਘਰ ਵਾਲਾ ਉਹ ਕਿਸ ਔਕਾਤ ਦਾ ਇਨਸਾਨ ਆ। ਜੇ ਗੱਲਾਂ ਬਾਤਾਂ ਸੱਚੀਆਂ ਲੱਗਦੀਆਂ ਹੁੰਦੀਆਂ ਦੋਸਤੋ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਬਣਾ ਸਕੀਏ।